ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ, ਬਸ ਮੈਂ ਤਾਂ ਠੀਕ ਵੀ ਠੀਕ ਵੀ ਨਹੀਂ ਹੈਗੀ। ਮੜ ਜੇ ਕੋਈ ਚੀਜ਼ ਜਾਂ ਕੁਛ ਵੱਜ ਜਾਵੇ ਨਾ, ਬਾਹਲੀ ਤਕਲੀਫ ਜੀ ਹੁੰਦੀ ਹੈ। ਆ ਜਿਹੜਾ ਮੇਰਾ ਹੱਥ ਹੈ ਨਾ, ਇਹਨੇ ਮੈਨੂੰ ਇੰਨਾ ਕੁ ਜ਼ਿਆਦਾ ਤੰਗ ਕਰਿਆ ਹੋਇਆ ਨਾ, ਸੁੱਕ ਤਾਂ ਗਿਆ ਇਹ, ਸੁੱਕ ਮਤਲਬ ਕਿ ਜ਼ਖਮ ਹੈ ਨਾ, ਪਰ ਨਾ ਆਲੇ ਦਾਲੇ ਇੰਨੇ ਕੁ ਜ਼ਿਆਦਾ ਧੱਫੜ ਉੱਠ ਗਏ ਨਾ, ਇੰਨੀ ਜ਼ਿਆਦਾ ਖਾਰਸ਼ ਹੋ ਰਹੀ, ਮੇਰੇ ਜੀ ਕਰਦਾ ਮੈਂ ਹੱਥ ਵੱਢ ਕੇ ਹੀ ਰੱਖਦਾ। ਇੰਨਾ ਦੁੱਖ ਉਹ ਲੱਗ ਰਿਹਾ, ਮਤਲਬ ਇੰਨੀ ਤਕਲੀਫ ਹੋ ਰਹੀ ਹੈ। ਸੋ ਸਰਦਾਰ ਜੀ ਕਹਿੰਦੇ ਤੂੰ ਪਾਣੀ 'ਚ ਹੱਥ ਕਿਉਂ ਪਾਇਆ? ਮੈਂ ਕਿਹਾ ਪਾਣੀ 'ਚ ਹੱਥ ਤਾਂ ਹੁਣ ਪਾਣਾ ਹੈ, ਹੁਣ ਵੀ ਸਗੋਂ ਮਸ਼ੀਨ ਲਾਈ, ਉਦੋਂ ਦੀ ਡਰੈਸ ਲਾਈ ਹੋਈ ਹੈ ਧੋਣ ਵਾਸਤੇ, ਪਰ ਕਿਆ ਕਰਾਂ ਹਨਾ, ਪਾਣੀ 'ਚ ਤਾਂ ਹੱਥ ਪਾਏ ਹੋ ਜਾਂਦਾ ਫਿਰ ਬਈ ਨਹੀਂ ਰਿਹਾ ਜਾਂਦਾ। ਮਾਮਾ ਜੀ ਆਏ ਹੋਏ ਨੇ, ਮਾਮਾ ਜੀ ਦੀ ਗੱਡੀ ਖੜੀ ਹੈ, ਕੱਲ੍ਹ ਦੇ ਆਏ ਹੋਏ ਨੇ। ਦੇਖੀ ਕਾਲੇ ਰੰਗ ਵਰਗਾ
ਬਹੁਤ ਗੰਦਾ ਹੋਇਆ,
ਪਰ ਚਿੱਟੀ ਵੀ ਗੱਡੀ ਆਪਣੀ ਗੰਦੀ ਹੋਈ ਪਈ ਹੈ ਹੁਣ ਤਾਂ।
ਪੈਂਟ ਦੇ ਉੱਪਰ ਪਤਾ ਨਹੀਂ ਕਿਆ ਲੱਗਿਆ ਸ਼ੀਸ਼ੇ ਕਾਲੇ ਨੀ ਲੱਗ ਰਹੇ
ਹੈ ਉਵੇਂ ਲੱਗ ਰਿਹਾ, ਆਪਣੀ ਕੇ ਵੀ ਕਾਲੇ ਲੱਗ ਰਹੇ ਨੇ ਦੇਖੋ। ਤੇ ਆਪਾਂ ਲਾਉਣ ਲੱਗੇ ਜੀ ਘੀਆ ਦੇ ਬੀਜ, ਗੋਲ ਘੀਆ ਤੇ ਇਹ ਲੰਬੀ ਘੀਆ ਹੈ ਜਿਹੜੀ ਵੱਡੀ ਵੱਡੀ ਹੋ ਜਾਂਦੀ ਹੈ ਨਾ। ਮੈਂ ਸੋਚਦੀ ਹਾਂ ਉੱਥੇ ਇਹੀ ਲਾਏ ਨੇ ਕੁਛ, ਸਰਦਾਰ ਜੀ ਕਹਿੰਦੇ ਥੈਲੀਆਂ 'ਚ ਜਮਾ ਲਾਂਗੇ। ਇਹ ਮੇਰੇ ਹੱਥ ਕਰਕੇ ਨਾ ਸਾਰੇ ਕੰਮ ਰੁਕੇ ਹੋਏ ਨੇ। ਇੱਕ ਤਾਂ ਮੈਨੂੰ ਹੁਣ ਇਹ ਵਹਿਮ ਹੋ ਗਿਆ ਕਿਉਂਕਿ ਮੈਂ ਮੱਝਾਂ ਕੋਲੇ ਚਲੀ ਜਾਂਦੀ ਹਾਂ ਨਾ, ਝਾੜੂ ਮਾਰਨ ਚਲੀ ਜਾਂਦੀ ਹਾਂ, ਵੀ ਕਿਤੇ ਉਹਦੇ ਕਰਕੇ ਤਾਂ ਨਹੀਂ ਇਨਫੈਕਸ਼ਨ ਹੋ ਰਹੀ। ਪਹਿਲਾਂ ਚਲੋ ਪੱਟੀ ਬੰਨੀ ਹੁੰਦੀ ਸੀਗੀ, ਹੁਣ ਦੋ ਦਿਨਾਂ ਤੋਂ ਮੈਂ ਪੱਟੀ ਨਹੀਂ ਬੰਨੀ ਹੈਗੀ। ਕੱਲ੍ਹ ਦੀ ਬਹੁਤ ਜ਼ਿਆਦਾ ਖਾਰਸ਼ ਹੋ ਰਹੀ ਹੈ, ਬਾਹਲਾ ਬੁਰਾ ਹਾਲ ਹੋਇਆ ਪਿਆ ਕੱਲ੍ਹ ਦਾ ਤਾਂ। ਹੱਥ ਇੰਨਾ ਜ਼ਿਆਦਾ ਆਕੜਿਆ ਪਿਆ ਨਾ, ਮੈਨੂੰ ਗੁੱਸਾ ਬਹੁਤ ਚੜ ਰਿਹਾ ਹੱਥ ਤੇ। ਤੇ ਫਿਰ ਕਈ ਕਹਿ ਦੇਣਗੇ, ਕਈ ਕੀ ਇੱਕੋ ਭੈਣ ਹੈ ਪਤਾ ਨਹੀਂ ਭਰਾ ਹੈ ਨਾ, ਕਮੈਂਟ ਕਰਨਗੇ ਤੈਨੂੰ ਇਹ ਨਹੀਂ ਕਰਨਾ ਹੁੰਦਾ, ਫਿਰ ਅਸੀਂ ਕਿਉਂ ਕਰੀਏ, ਤੂੰ ਬੜੀ ਬਾਹਰ ਦੀ ਬਣੀ ਹੋਈ ਹੈ, ਫਲਾਣਾ ਹੈ ਢਿਮਕਾ। ਹਰ ਕੋਈ ਕੰਮ ਸਿੱਖੇ ਸਿਖਾਏ ਨਹੀਂ ਜੰਮਦਾ ਹੈਗਾ, ਸਾਰੇ ਜੰਮ ਕੇ ਹੀ ਸਿੱਖਦੇ ਨੇ ਕੰਮ। ਮੈਨੂੰ ਸਮਝ ਨਹੀਂ ਆਉਂਦੀ ਪਤਾ ਨਹੀਂ ਕਿਉਂ ਵੀ ਜੇ ਤੁਹਾਨੂੰ ਨਹੀਂ ਪਸੰਦ ਹੈਗੀ ਵੀਡੀਓ ਦੇਖਣੀ ਹੈ ਨਾ, ਨਾ ਦੇਖੋ ਤੁਸੀਂ। ਕਿਹਨੇ ਤੁਹਾਨੂੰ ਕਿਹਾ ਵੀ ਆ ਕੇ ਤੁਸੀਂ ਵੀਡੀਓ ਦੇਖੋ ਮੇਰੀ? ਜਿਹੜੇ ਮੇਰੇ ਵਧੀਆ ਭੈਣ ਭਰਾਵੇ ਨੇ ਹਨਾ, ਉਹਨਾਂ ਨੂੰ ਪਤਾ ਹੈ ਵੀ ਹਾਂ ਮੈਂ ਕੰਮ ਕਰਦੀ ਹਾਂ, ਚਲੋ ਘਰ ਦਾ ਆਪਣਾ ਸਾਰਾ ਕੰਮ ਕਾਰ ਸਾਂਭਿਆ ਹੋਇਆ। ਇੱਕ ਕੋਈ ਜਗਸੀਰ ਸਿੰਘ, ਪਤਾ ਨੀ ਜਗਸੀਰ ਦੇ ਨਾਮ ਤੋਂ ਆਈਡੀ ਹੈ ਨਾ, ਬਾਹਲੇ ਹੀ ਕਮੈਂਟ ਕਰਦਾ ਏ, ਪਤਾ ਨਹੀਂ ਭੈਣ ਹੈ ਪਤਾ ਨਹੀਂ ਭਾਈ ਹੈ, ਇਹ ਹੈ ਉਹ ਹੈ, ਸਹੁਰੇ ਤੋਂ ਕੰਮ ਕਰਾਉਂਦੀ ਹੈ, ਇਹ ਕਰਦੀ ਹੈ ਉਹ ਕਰਦੀ ਹੈ। ਸਾਡੀ ਫੈਮਿਲੀ, ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ, ਤੁਹਾਨੂੰ ਕੀ ਪ੍ਰੋਬਲਮ ਹੈ? ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਚਲੋ ਇੱਦਾਂ ਦੇ ਲੋਕ ਤਾਂ ਵਾਧੂ ਮਿਲ ਜਾਂਦੇ ਨੇ, ਪਰ ਪਿਆਰ ਕਰਨ ਵਾਲੇ ਵੀ ਆਪਾਂ ਨੂੰ ਵਾਧੂ ਨੇ। ਤੇ ਹਵਾ ਇੰਨੀ ਕੁ ਜ਼ਿਆਦਾ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ ਹਨੇਰ ਚੱਲ ਰਿਹਾ ਹੈ, ਹਵਾ ਨੇ ਤਾਂ ਰੇਤਾ ਡਾਇਆ ਪਿਆ ਏ। ਆਹ ਦੇਖੋ ਫਰਸ਼ ਕਿੰਨਾ ਸੋਹਣਾ ਸਾਫ਼ ਹੋ ਗਿਆ ਉੱਤੇ, ਇੰਨੀ ਕੁ ਹਵਾ ਚੱਲ ਰਹੀ ਹੈ, ਫਰਸ਼ ਵੀ ਸਾਫ਼ ਹੋ ਗਿਆ ਹੈ।
ਕੋਈ ਨਹੀਂ ਟਕਾ। ਤੇ ਆਹ ਮੱਝ ਨੇ ਜੀ ਸਾਨੂੰ ਕੱਲ ਦੀ ਨੇ ਬਹੁਤ ਤੰਗ ਕਰਿਆ, ਸਾਨੂੰ ਕੀ ਮੈਨੂੰ ਜ਼ਿਆਦਾ ਤੰਗ ਕਰਿਆ। ਸਰਦਾਰ ਜੀ ਕੱਲ ਗਏ ਹੋਏ ਸੀਗੇ ਖਨੌਰੀ ਬਾਰਡਰ ਤੇ, ਠੀਕ ਹੈ। ਤੇ ਇਹ ਮੱਝ ਨੇ ਭਾਈ ਬਾਲਾ ਮੈਨੂੰ ਤੰਗ ਕਰਿਆ। ਸ਼ਾਮ ਨੂੰ ਨਾ ਮੈਂ ਉਹ ਕਰਨ ਲੱਗੀ, ਧਾਰ ਕੱਢਣ ਆ ਗਈ, ਐ ਹਾਂ ਐ ਸਿਰ ਮਾਰ ਰਹੀ ਸੀ ਆਹ ਕੱਲ ਵੀ।
ਹੂੰ।
ਹਾਂ ਮੈਂ ਬੈਠ ਗਈ ਹਨਾ, ਕੱਟੀ ਛੱਡ ਕੇ, ਕੱਟੀ ਛੱਡ ਕੇ ਚੱਲ ਮਿਲ ਗਈ ਹਨਾ। ਜਦ ਲੱਗੀ ਥਣ ਧੋਣ, ਜਦੇ ਮਾਰੀ ਲੱਤ ਹੀ ਨੇ ਦੋ ਵਾਰੀ ਦੇਖੀ, ਦੋਏ ਵਾਰੀ ਲੱਤ ਮਾਰੀ। ਵੀ ਦੱਸ ਮੈਂ ਰੋਜ਼ ਤਾਂ ਧਾਰ ਕਢਾ ਰਹੀ ਹਾਂ, ਜੇ ਮੈਂ ਨਾ ਕਢਾਉਂਦੀ ਹਾਂ ਤਾਂ ਵੀ ਰੋਜ਼ ਕਹੇ ਥਾਰੇ ਥੱਲੇ ਝਾੜੂ ਮਾਰ ਕੇ ਜਾ। ਹਾਏ ਇਹੋ ਜੀ ਮੈਸ ਹੈ ਆਹ। ਹਵਾ ਹੀ ਬਹੁਤ ਚੱਲ ਰਹੀ ਹੈ, ਨੇਰ। ਆਹ ਤਾਂ ਕਿਆਰਾ ਜਮਾ ਮੁਕਾ ਕੇ ਰੱਖਦਾ ਸਾਰਾ। ਕੌਣ ਵੱਢ ਰਿਹਾ ਹੈ ਬਰਸੀਨ? ਕੌਣ ਵੱਢਦਾ ਹੈ? ਪਾਪਾ ਜੀ ਨਾ ਤੁਸੀਂ
ਪਤਾ ਨਹੀਂ
ਪਹਿਲਾਂ ਨਾ ਗੁਰੂ ਵੱਢੀ, ਮੈਂ ਕਿਹਾ ਉਹੀ ਕਰਦੇ ਕਿਆਰਾ ਖਾਲੀ, ਕਿਆਰਾ ਕਰਦੇ ਖਾਲੀ ਦੋ ਦਿਨ
ਕੌਣ ਇੱਧਰ ਦਾ ਖਾਲੀ ਕਰਾਇਆ ਉਹ ਪਾਣੀ ਦਾ।
ਉਹ ਜਿੱਦਾਂ ਦੀ ਲਾਵਾ ਮੈਂ ਆਪਾਂ ਨੇ ਪਹਿਲਾਂ ਵੀ ਤਾਂ ਇੱਕ ਸਾਲ ਉਹ ਦੋ ਕਿਆਰੇ ਨਿਬੜ ਕਰਾਏ ਆਪਾਂ ਨੇ।
ਪਹਿਲਾਂ ਬਰਸੀਨ ਦੀ ਝਾੜੂ ਲਈ ਲੈ ਮੈਂ ਮਾਰਾਂ, ਤੇਰਾ ਹੱਥ ਖਰਾਬ ਹੈ। ਖਾ ਲੈ ਕੱਖ।
ਚੱਲ ਹੋ ਇੱਧਰ ਆ ਦੇ ਉਹ ਨਾ, ਚਲ ਖਬਰ ਆ ਖਾਊ ਮੈਂ ਮੈਂ ਪਹਿਲਾਂ ਤੂੰ ਮੈਨੂੰ ਸਾਊ ਲੱਗੇ ਨਹੀਂ, ਹੁਣ ਤੂੰ ਮੈਨੂੰ ਸਾਊ ਨਹੀਂ ਲੱਗਦੀ, ਹੁਣ ਤੂੰ ਮੈਨੂੰ ਖਰਾਬ ਲੱਗਦੀ। ਚੱਲ ਹੋ ਉਧਰ। ਆ ਦੇ ਆ ਦੇ ਆ ਦੇ ਜਾ ਹੋ ਰਿਹਾ, ਸਿੰਗ ਨਾ ਵੱਟ ਦੇ।
ਉਹਦਾ ਝਾੜੂ।
ਉਈ ਆ ਸਿੰਗ ਦਿਖਾਵਾ ਮੈਨੂੰ। ਕਰਤਾ ਮੈਂ ਝਾੜੂ ਪੋਚਾ ਵੀ ਲਾ ਲਿਆ, ਉੱਪਰ ਦੇ ਪਾ ਲਿਆ ਫਰਨੈਲ। ਫਿਰ ਮੈਨੂੰ ਫਰਨੈਲ ਦਾ ਡਰ ਹੋ ਗਿਆ ਕਿ ਫਰਨੈਲ ਤਾਂ ਨਹੀਂ ਲੱਗ ਗਿਆ ਇਸ ਪਰ, ਕਿਆ ਪਤਾ ਹੁਣ ਕਿਆ ਲੱਗਿਆ ਕਿਆ ਨਹੀਂ ਲੱਗਿਆ।
ਹੂੰ।
ਆ ਦੇਖ ਆ ਦੇਖ, ਸਿੰਗ ਲੈ ਕੇ ਆ ਰਹੀ ਮੇਰੇ ਕਨੀ ਨੂੰ। ਹਾਏ ਦੇਖੀ ਸੱਚੀ ਨੂੰ ਸਿੰਗ ਲੈ ਕੇ ਆ ਰਹੀ ਮੇਰੇ ਕਨੀ ਨੂੰ। ਮੈਂ ਤਾਂ ਕੀ ਆ ਕੇ ਟੀਕੇ ਲਾਉਣ ਜਾ ਰਹੀ ਸੀ, ਉਹ ਤਾਂ ਮੈਂ ਧੱਕੇ ਨਾਲ ਚੱਲ ਗਈ, ਉਹ ਮਾਰਿਆ ਉਸਤੇ। ਠਹਿਰ ਜਾ, ਕਿਸਕੇ ਮਾਰ ਕੇ ਇੱਧਰ ਇੱਧਰ ਨੂੰ ਕਰ ਰਹੀ ਹੈ ਵੀ ਤੂੰ ਉੱਪਰ ਨੂੰ ਜਾ।
ਕਿਸਕਾ ਮਾਰਿਆ? ਕੁਛ ਨਹੀਂ ਹੁੰਦਾ।
ਲੈ
ਹਾਂ ਵੀ।
ਡੰਡੇ ਮਿਲ ਗਏ, ਲਪਾਓ ਇਹਨੂੰ ਇਹਦੇ ਵਿੱਚ ਹੁਣ। ਉਹ ਦੇਖੋ ਇਹਨੂੰ ਭੂਤ ਨੂੰ ਦੇਖ ਕੇ ਕਰ ਰਹੀ ਹੈ। ਹੂੰ ਉਹ ਗੇਰ ਲੈ ਗੋਹਾ ਉੱਪਰ, ਨੀਚੇ ਹੋ ਜਾਓ। ਪਰ ਹੈ ਸੁੱਕਾ ਹੈ।
ਉਦੋਂ ਮੈਂ ਇਸੀ ਇਸੀ ਰੜ ਕੇ ਲੱਦਾ ਬੇੜਾ ਸੰਭਰੇ ਦਾ। ਹਵਾ ਹੀ ਬਹੁਤ ਜ਼ਿਆਦਾ ਵੀ। ਮੈਂ ਤਾਂ ਆਇਆ ਹੈਰਾਨ ਹੈ ਵੀ ਆਹ ਬੇੜਾ ਤਾਂ ਐਨ ਸਾਫ਼ ਕਰ ਦਿਆ। ਲੈ ਮੈਂ ਇਸ ਬਗਾੜੀ ਵੀ ਤਾਂ ਆਪ ਹੈ ਕਰ ਕਰਕੇ ਖੜ, ਮੇਰੇ ਕੋਲ ਕਿੱਥੇ ਖੜ ਜੂਗੀ ਉਹ?
ਉਸ ਹੋ ਗਿਆ
ਮੈਂ ਕਿਹੜੀ ਉਹਨੂੰ ਪਲੋਸਾਂ ਏ।
ਉਸ ਹੋ ਗਿਆ ਤੇਲ ਲੈਣ ਦਾ
ਉਹ ਕੰਮ ਹੋਇਆ ਵਾ, ਲੋਕਾਂ ਦੇ ਮੁੰਡੇ ਵਿਗੜਦੇ ਆ, ਸਾਡੀ ਆਹ ਮੱਝ ਵਿਗੜੀ ਹੋਈ ਟਿੱਡੀ ਦੀ,
ਇਹ ਮਰਜ਼ੀ
ਟਿੱਡੀ ਮੱਝ ਵਿਗੜੀ ਹੋਈ ਹੈ ਸਾਡੀ। ਵਿਗਾੜੀ ਕਿਹਨੇ ਹੈ? ਸਰਦਾਰ ਜੀ ਨੇ। ਖਾਦ ਕਰ ਕਰਕੇ ਉਹਦੇ ਕੰਨਾਂ ਤੇ ਦੇਖੋ ਵੀ ਮੈਂ ਆਵਾਂ ਨੇੜੇ ਨੂੰ
ਮਾਰ
ਨਾ, ਮੇਰੇ ਕੋਲ ਸਿੰਗਲ ਹੈਗਾ ਤੇ ਮੈਂ ਨਹੀਂ ਕਿ ਧਾਰ ਧੂਰ ਕੱਢ ਕੇ ਦੇਣੀ।
ਉਸੇ ਕਰੀਏ
ਹਾਂ, ਪਰੋਸਣੇ ਪਰੋਸਣੇ ਦਾ ਟਾਈਮ ਨਹੀਂ ਹੈਗਾ ਮੇਰੇ ਕੋਲ ਨਾ। ਮੇਰੇ ਕੋਲ ਤਾਂ ਇੰਨਾ ਕੁ ਟਾਈਮ ਹੈ ਵੀ ਮੈਂ ਧਾਰ ਕੱਢਣ ਆਵਾਂ, ਝਾੜੂ ਲਾ ਦੇਵਾਂ, ਗੋਹਾ ਇਕੱਠਾ ਕਰ ਦੇਵਾਂ। ਆ ਨਾ ਆਹ ਤੂੜੀ ਜੀ ਇੱਕ ਪਾਸੇ ਕਰ ਦੇਣੀ ਹੈ, ਆ ਗੋਹਾ ਇੱਕ ਪਾਸੇ ਪਿੱਛੇ ਕਰ ਦੇਣਾ।
ਲੈ ਝਾੜੂ।
ਉਹ ਉੱਥੇ ਮਾਰ ਦੇ ਜਾਣੀ ਗੱਬੇ। ਲੈ ਮੈਂ ਤਾਂ ਘੀਆ ਦੇ ਬੀਜ ਲਾਉਣ ਚੱਲੀ। ਆ ਟਮਾਟਰਾਂ ਦੇ ਬੂਟੇ ਨੂੰ ਵੀ ਫੁੱਲ ਆਉਣਾ ਸ਼ੁਰੂ ਹੋ ਗਿਆ। ਆ ਲਿਫਾਫੀਆਂ ਜਿਹੀ ਲੈ ਕੇ ਆਂਦੀ ਸੀਗੀ ਵੀ ਇਹਦੇ ਵਿੱਚ ਘੀਆ ਦੀ ਬੇਲਾਂ ਜਮਾ ਲਾਂਗੇ ਹਨਾ, ਪਰ ਉਹੀ ਹੈ ਹੱਥ ਉਹਦੇ ਕਰਕੇ ਨਾ ਨਾ ਘੀਆ ਦੀ ਬੇਲਾਂ ਜਮਾ ਹੋਈਆਂ, ਨਾ ਇੱਥੇ ਕਿਆਰੀਆਂ ਹੀ ਬਣਾ। ਮੈਂ ਤਾਂ ਪਾਪਾ ਜੀ ਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਕਿਆਰੀਆਂ ਬਣਾ ਕੇ ਤਾਂ ਦੇ ਦਿਓ ਮੈਨੂੰ, ਵੀ ਬੀਜ ਤਾਂ ਮੈਂ ਇੱਕ ਹੱਥ ਨਾਲ ਆਪੇ ਲਾ ਦੂੰਗੀ ਹਨਾ। ਉਹ ਕੰਮ ਹੋ ਰਿਹਾ, ਮੈਨੂੰ ਕਿਆਰੀਆਂ ਦੇਖ ਦੇਖ ਗੁੱਸਾ ਚੜ ਰਿਹਾ ਵੀ ਕੋਈ ਨਹੀਂ ਹਨਾ, ਕਹੇ ਲੱਗ ਰਿਹਾ ਕੋਈ ਨਹੀਂ ਕਿਆਰੀਆਂ ਬਣਾ ਰਿਹਾ ਹੈਗਾ। ਦੋ ਦੋ ਲਾ ਦਾਂ ਉਰੇ ਕਿ ਚਾਰ ਲਾ ਦਾਂ? ਚਾਰ ਬੀਜ ਲਾ ਦਿੰਨੀ ਆ ਉਰੇ, ਚਾਰ ਇਹ ਹੋ ਜਾਣਗੇ, ਦੋ ਦੋ ਇਹਦੇ ਵਿੱਚ ਲਾ ਜਾਂਦੀ ਹਾਂ। ਹੁਣ ਦੇਖਦੇ ਵੀ ਕਿਹੜੀ ਜੰਮੂਗੀ ਕਿਹੜੀ ਲੁਕਦੀ। ਉਹ ਤਾਂ ਬੇਲਾਂ ਤਿਆਰ ਹੋਈਆਂ ਹਵਾਈਆਂ ਮਿਲ ਜਾਣਗੀਆਂ ਹਨਾ, ਪਰ ਉਹੀ ਹੈ ਨਾ ਵੀ ਜੇ ਕਿਆਰੀਆਂ ਬਣ। ਅੱਛਾ ਆਹ ਕੀ ਇਹਦੇ ਬੀਜ ਹੋਰ ਆ, ਉਹ ਕੀ ਇਹਦੇ ਬੀਜ ਹੋਰ ਆ। ਆ ਦੇਖੋ ਜਿਹੜੀ ਲੰਬੀ ਘੀਆ ਉਹਦੇ ਬੀਜ ਏਦਾਂ ਦੇ ਆ, ਜਿਹੜੀ ਗੋਲ ਘੀਆ ਏ ਉਹਦੇ ਬੀਜ ਏਦਾਂ ਦੇ ਆ, ਗੋਲ ਗੋਲ ਜਿਹੇ। ਵਿੱਚੇ ਪਿਆਜ਼ ਲਾਏ ਹੋਏ ਨੇ। ਆਹ ਦੂਜਾ ਟਮਾਟਰ ਵੀ ਆਹ ਵਧਿਆ ਇੱਧਰ ਤੱਕ ਹੀ। ਚੀਕੂ ਨੂੰ ਨਾ ਆਪਣੇ ਨੂੰ ਨਾ ਤਾਂ ਚੀਕੂ ਕੁਛ ਫੈਲਿਆ ਜਾ ਫੁੱਲਿਆ ਜਾ ਨਾ ਵਧਿਆ ਫੁੱਲਿਆ ਨਾ ਇਹਨੂੰ ਫੁੱਲਿਆ ਜਾਂਦਾ ਇਸ ਮਾਰ ਕੇ ਸ਼ਾਇਦ। ਆ ਸੋਏ ਦਾ ਰਸ ਪੱਟ ਕੇ ਮੱਝਾਂ ਨੂੰ ਪਾ ਦਾਂਗੇ।
ਹੈ ਪਾਪਾ ਜੀ,
ਪਾਣੀ ਦੇਖ ਲੈ ਲੱਗੀ ਚੱਲਦਾ। ਪਾਣੀ ਥੋੜੀ ਜਿਹੀ ਚੱਲੀ ਹੈ ਬਸ। ਥੋੜੀ ਥੋੜੀ ਪਾਣੀ ਦੇਖ ਲੈਣਾ ਪੈਪ ਤੇ। ਪੈਪ ਤੇ
ਪਾਪਾ ਜੀ ਜਿਹੜੇ ਆ ਸੋਏ ਆ ਆਹ ਵੱਢ ਲਿਓ। ਮੈਂ ਕਿਹਾ ਜਿਹੜੇ ਆ ਸੋਏ ਆ ਵੱਢ ਕੇ ਮੈਸਾਂ ਨੂੰ ਪਾ ਦਿਓ। ਪਤਾ ਨੀ ਕਿੱਧਰ ਲੰਘ ਗਏ।
ਠੀਕ ਹੈ,
ਕਿਸਕੇ
ਇਸਕੇ ਟਾਹਣੀਆਂ ਵੀ
ਸੇਬ ਗਏ?
ਹਾਂ ਮੂੰਹ ਫੁੱਟ ਰਹੇ ਮਾੜੇ ਮਾੜੇ।
ਹਾਂ, ਚੱਲ ਹੌਲਾ ਹੌਲਾ ਫੁੱਟਣੇ ਸ਼ੁਰੂ ਹੋ ਜਾਣਗੇ ਬਸ।
ਪਾਣੀ ਪਾ ਦਾਂਗੇ, ਜੇ ਪਾਣੀ ਗੜਾਈ ਕਰਕੇ ਪਾਣੀ ਪਾ ਦੇ ਸਾਰੇ ਫੁੱਟ ਲੈਂਗੇ।
ਗਡਾਈ ਤਾਂ ਮੈਂ ਕਰੀ ਤੀ ਉਦਣ,
ਖੁਰਪੀ ਹੈ ਤੇਰੇ ਪਾ
ਖੁਰਪੀ ਤਾਂ ਹੈਗੀ ਆ ਭਾਈ, ਮੈਂ ਤਾਂ ਹੁਣ ਘੀਆ ਕੇ ਬੀਜ ਲਾ ਰਹੀ ਹਾਂ।
ਦੇ ਦੇਗਾ।
ਉਹ ਸੀ ਆ ਵੀ ਫੁੱਟਣਾ ਸ਼ੁਰੂ ਹੋ ਗਿਆ ਅੰਬ, ਉਹ ਦੇਖੋ ਉੱਪਰ। ਬਸ ਹੁਣ ਇਹਦੇ ਚ ਬਹੁਤਾ ਪਾਣੀ ਨਹੀਂ ਪਾਣਾ ਹੈਗਾ ਨਾ, ਇਹਨਾਂ ਕੇ ਕੋਲ ਬਹੁਤਾ ਕਬਾੜ ਜਾ। ਮੈਂ ਤਾਂ ਕਹਿ ਰਹੀ ਹਾਂ ਕਿਆਰਿਆਂ ਦੇ ਵਿੱਚ ਉਰੇ ਆਹ ਸਰੋਂ ਸਰੋਂ ਜੀ ਬੀਜਣੀ ਬੰਦ ਕਰ ਦੇਣੀ ਆ।
ਕਿਉਂ?
ਬੂਟੇ ਮਰ ਜਾ ਇਹ, ਸਰੋਂ ਜ਼ਿਆਦਾ ਉੱਚੀ ਹੋ ਜਾਏ, ਬੂਟੇ ਆਹ ਉਹ ਰਹਿ ਜਾਣ ਛੋਟੇ ਛੋਟੇ ਜਿਹੇ।
ਹੂੰ
ਆ ਦੇਖ, ਇਹਦੀ ਗਡਾਈ ਹੋ ਗਈ। ਉਰੇ ਇੱਕ ਚਕੰਦਰ ਦਾ ਮੋਟਾ ਜਿਹਾ ਤੋੜ ਕੇ ਲੈ ਜੂੰਗੀ ਅੱਜ। ਆ ਇੱਧਰ ਤੇ ਪਾਲਕ ਵੱਢ ਕੇ ਪਾਣੀ ਮੈਂ ਨੂੰ ਪਾ ਲਓ। ਪਕੌੜੇ ਬਣਾਈਏ ਪਾਲਕ ਦੇ?
ਹੂੰ
ਹਾਂ, ਹੱਥ ਕੇ ਪਕੌੜੇ ਬਣਾ ਲਈਏ ਵੱਢ ਕੇ।
ਹੂੰ
ਉਹਦੇ ਪਾਪੇ ਨੇ ਮੇਥੇ ਬੀਜੇ ਹੋਰ ਜੰਮ ਗਏ। ਇਹਨੂੰ ਚੱਕ ਲਓ,
ਕਾਫੀ ਮੋਟੇ ਸਵਾਦ ਹੈ।
ਟੋਫੀਆਂ ਦਾ ਸਵਾਦ ਹੋਣਾ। ਕਿਆਰੀਆਂ ਬਣਾ ਦੋ, ਮੈਂ ਕਿੱਦਣ ਹੀ ਕਹਿ ਰਹੀ ਹਾਂ ਵੀ ਕਿਆਰੀਆਂ ਬਣਾ ਦੋ, ਬੀਜ ਤਾਂ ਮੈਂ ਆਪੇ ਲਾ ਦਾਂਗੀ। ਆਹ ਬੇਲ ਵੀ ਵੈਸੇ ਆ ਪੱਟ ਤੀ ਹੁਣ ਤਾਂ ਮੈਂ ਲੈ, ਉਰੇ ਬੀਜ ਦਵਾਂ ਪਹਿਲਾਂ। ਨਾ ਤਾਂ ਇਹਦੀ ਨੀਚੇ ਵੀ ਗਡਾਈ ਹੋ ਗਈ ਵਿਚਾਰੀ ਦੀ।
ਅਮਨ ਕਿਆ ਲਾ ਰਹੀ ਹੈ?
ਕੀ ਆਗੇ ਬੀਜ ਲਾ ਰਹੀ ਹੈ?
ਜੱਟੀ ਕੱਢ ਰਹੇ ਹੂੰ ਜੜੀਆ
ਹੈਂ, ਕੱਟ ਦਵਾਂ।
ਅੱਗ ਬਲਦੀ ਦੀ।
ਅੱਗ ਤਾਂ ਬਥੇਰੀ ਬਾਲਦੀ, ਜਿਹੜੇ ਥੈਲੇ ਥੁੱਲੇ ਜਿਹੇ ਪਏ ਨੇ ਸਭ ਚੱਕ ਕੇ ਫੂਕਦੇ ਹੋਰ ਵੀ ਨੇ ਵਿੱਚ ਦੇ। ਲੈ ਬਈ, ਜਿਹੜੀ ਆਹ ਪੁਰਾਣੀ ਬੇਲਤੀ ਆਹ ਪੱਟਤੀ ਆਪਾਂ ਨੇ, ਪੱਟ ਕੇ ਉਹ ਸੁੱਕੀ ਉਹ ਪਈ ਸੀਗੀ, ਉਹ ਤਾਂ ਪੱਟਣੀ ਵੀ ਕਿਆ ਵਿਚਾਰੀ, ਪੱਟ ਤਾਂ ਹੋ ਗਈ ਉਹ ਵੀ। ਮੈਂ ਤਾਂ ਇਹ ਕਹਿ ਰਹੀ ਹਾਂ, ਆ ਮੇਥੀ ਨੂੰ ਵੱਢ ਕੇ ਸੁਕਾ ਨਾ ਲਵਾਂ ਹੈ, ਦਾਲ ਸਬਜ਼ੀਆਂ ਪਾਣੇ ਵਾਸਤੇ। ਹੂੰ ਭੁਰਜੀ ਬਣਾਵਾਂ ਕੱਲ ਨੂੰ ਮੇਥਿਆਂ ਦੀ,
ਹੂੰ।
ਪਰ ਆਲੂ ਨਹੀਂ ਹੈਗੇ। ਮੇਥੇ ਮੇਥੀ ਤਾਂ ਮੈਂ ਤੋੜਾਂ, ਫਿਰ ਉਦਮ ਨੇ ਨਹੀਂ ਖਾਣੀ, ਪੰਗਾ ਤਾਂ ਇਹ ਸ਼ੁਦਾ ਹੈ। ਆ ਚੁਕੰਦਰ ਹੋ ਰਿਹਾ ਕਿ ਚੁਕੰਦਰ ਪੱਟ ਲੈਣਾ। ਲੋ ਜੀ, ਨਾ ਮੈਂ ਸਾਰੇ ਕਿਆਰੀ ਲਾਈ ਸੀਗੀ ਚੁਕੰਦਰਾਂ ਦੀ ਹਨਾ, ਸਿਰਫ ਦੋ ਚਾਰ ਕੇ ਜੰਮੇ ਹੋਏ ਨੇ ਤੇ ਇੱਕ ਆ ਏਡਾ ਵੱਡਾ ਹੋ ਗਿਆ ਚੁਕੰਦਰ। ਤੇ ਅੱਜ ਚੁਕੰਦਰ ਦੀ ਆਪਾਂ ਸਲਾਦ ਬਣਾਵਾਂਗੇ।
ਹੂੰ ਹੂੰ
ਬੀਟਰੂਟ ਕੇ ਪਰਾਂਠੇ ਵੀ ਖਾਣੇ ਹਾਂ, ਖਾਣੇ ਚੁਕੰਦਰ ਕੇ ਪਰੌਂਠੇ?
ਬਣਾ ਦੇ।
ਫਿਰ ਉੱਥੇ ਤੇ ਹੋਰ ਲਿਆਵਾਂ ਪੱਟ ਕੇ ਲਾਲ ਪਰੌਂਠੇ ਖਾਓ। ਯਾਰ ਸਬਜ਼ੀਆਂ ਵੀ ਕਿਆ ਬਣਾਈਏ ਕਿਆ ਨਾ ਬਣਾਈਏ, ਜਿਹੜੀਆਂ ਬਣਾਵਾਂ ਉਹ ਉਦਮ ਨਹੀਂ ਖਾਂਦਾ, ਜੇ ਉਦਮ ਵਾਲੀ ਬਣਾਵਾਂ ਤਾਂ ਥਮੇ ਨਹੀਂ ਖਾਂਦੇ ਹੈਗੇ। ਬਣਾਵਾਂ ਕਿਆ ਮੈਂ, ਮੈਨੂੰ ਤਾਂ ਦੱਸ ਦਿਓ। ਲਿਆਉਣ ਤੇ
ਤੂੰ ਉਦਮ ਵਾਲੀ ਬਣਾ।
ਆਲੂ ਛੋਲੇ ਲੈ, ਗੋਭੀ ਲਿਆਓ ਪਿੰਡ ਵਾਲੇ, ਗੋਭੀ ਦੀ ਸਬਜ਼ੀ ਬਣਾਉਣੀ।